ਪਟਿਆਲਾ ਦੀ ਸੈਂਟਰ ਸੁਧਾਰ ਜੇਲ੍ਹ ਇੱਕ ਵਾਰ ਫਿਰ ਸੁਰੱਖਿਆ 'ਚ। ਪੁਲਿਸ ਵੱਲੋਂ ਮੋਬਾਈਲ ਫੋਨ, ਜੋਕ ਦਾ ਇੱਕ ਪੈਕਟ ਅਤੇ ਡਾਟਾ ਕੇਬਲ ਕੀਤਾ ਬਰਾਮਦ। ਹਵਾਲਾਤੀ ਖਿਲਾਫ ਕੇਸ ਕੀਤਾ ਦਰਜ। ਸੋਸ਼ਲ ਮੀਡੀਆ ਤੇ ਅਕਸਰ ਹੀ ਪੰਜਾਬ ਦੀ ਜੇਲ੍ਹ 'ਚੋਂ ਮੋਬਾਈਲ ਫੋਨ ਅਤੇ ਨਸ਼ਾ ਬਰਾਮਦ ਹੋਣ ਦੀਆਂ ਖਬਰਾਂ ਛਪਦੀਆਂ ਰਹਿੰਦੀਆਂ ਨੇ। ਪਟਿਆਲਾ ਦੀ ਇਕਲੌਤੀ ਸੈਂਟਰ ਸੁਧਾਰ ਜੇਲ੍ਹ ਜੋ ਸੁਰੱਖਿਆ 'ਚ ਹੈ, ਉਸ ਬਾਰੇ ਗੱਲ ਕਰੀਏ, ਜੇਲ੍ਹ ਪ੍ਰਸ਼ਾਸਨ ਅਤੇ ਪਟਿਆਲਾ ਪੁਲਿਸ ਦੀ ਗੱਲ ਕਰੀਏ ਤਾਂ ਪਟਿਆਲਾ ਤੋਂ ਤਲਾਸ਼ੀ ਮੁਹਿੰਮ ਦੇ ਹਿੱਸੇ ਵਜੋਂ ਜੇਲ੍ਹ ਤਰੇਹਠ ਅਤੇ ਚੁਹੱਤਰ ਨੰਬਰ ਮੁੜ ਪਟਿਆਲਾ ਦੀ ਤ੍ਰਿਪੜੀ ਪੁਲਿਸ ਵੱਲੋਂ ਮੋਬਾਈਲ ਫੋਨ, ਜੋਕ ਦਾ ਇੱਕ ਪੈਕਟ, ਚਾਰਜਰ ਬਰਾਮਦ ਕੀਤਾ ਗਿਆ। ਜੇਲ੍ਹ ਦੇ ਅੰਦਰ ਆਪਣੀ ਸਜ਼ਾ ਕੱਟ ਰਹੇ ਹਵਾਲਾਤੀ ਖਿਲਾਫ ਕੇਸ ਦਰਜ ਕੀਤਾ ਗਿਆ। ਪਟਿਆਲਾ ਦੀ ਸੈਂਟਰ ਸੁਧਾਰ ਜੇਲ੍ਹ ਦੇ ਬੈਂਚਾਂ ਤੋਂ ਇਹ ਮੋਬਾਈਲ ਫੋਨ ਅਤੇ ਸੋਨਾ ਬਰਾਮਦ ਹੋਇਆ। ਥਾਣਾ ਤ੍ਰਿਪੜੀ ਪੁਲਿਸ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ, ਇਹ ਨਸ਼ੇ ਜੇਲ੍ਹ ਦੇ ਅੰਦਰ ਹਨ ਜਾਂ ਨਹੀਂ, ਮੋਬਾਈਲ ਕਿਵੇਂ ਗਿਆ। ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।